ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਬਾਈ, ਦੋ ਭਰਾ ਹੁੰਦੇ ਆ। ਉਹਨਾਂ ਦੇ ਆਪਸ ਵਿੱਚ ਨਾ ਕੋਈ ਮਤਭੇਦ ਕਰਕੇ ਫਰਕ ਪੈ ਜਾਂਦਾ। ਉਹ ਕਹਿੰਦੇ ਵੀ ਅਸੀਂ ਘਰ ਦੇ ਵਿੱਚ ਕੰਧ ਕੱਢਣੀ ਆ, ਅੱਡੋ ਅੱਡ ਹੋਣਾ। ਉਹ ਮਿਸਤਰੀ ਬੁਲਾ ਲੈਂਦੇ ਆ। ਮਿਸਤਰੀ ਬੁਲਾ ਕੇ ਉਹਨੂੰ ਕਹਿੰਦੇ ਆ ਵੀ ਅਸੀਂ ਤਾਂ ਜਾਂਦੇ ਹਾਂ ਕੰਮ 'ਤੇ, ਅਤੇ ਤੂੰ ਸਾਡੇ ਆਉਂਦਿਆਂ ਨੂੰ ਆਥਣ ਨੂੰ ਕੰਧ ਕਰ ਦੀਂ। ਉਹ ਮਿਸਤਰੀ ਬੜਾ ਸਮਝਦਾਰ ਹੁੰਦਾ। ਉਹ ਕਹਿੰਦਾ, ਯਾਰ ਇਹ ਤਾਂ ਬਹੁਤ ਵੱਡਾ ਪਾਪ ਹੋ ਜਾਊਗਾ ਜੇ ਮੈਂ ਕੰਧ ਕੱਢਤੀ, ਇਹ ਦੋਨੇ ਭਰਾ ਟੁੱਟ ਜਾਣਗੇ, ਅਤੇ ਆਪਾਂ ਹੋ ਸਕੇ ਤਾਂ ਇਹਨਾਂ ਦੋਨਾਂ ਨੂੰ ਮਿਲਾਉਣਾ, ਕਿਉਂਕਿ ਜਿਹੜਾ ਜੋੜਨ ਵਾਲਾ ਹੁੰਦਾ ਉਹ ਬੰਦਾ ਬਹੁਤ ਭਾਗਾਂ ਵਾਲਾ ਹੁੰਦਾ, ਬਹੁਤ ਚੰਗਾ ਬੰਦਾ ਹੁੰਦਾ, ਅਤੇ ਤੋੜਨ ਵਾਲਾ ਹੁੰਦਾ ਜਿਹੜਾ ਕੱਟਣ ਵਾਲਾ ਹੁੰਦਾ। ਹੁਣ ਤੁਸੀਂ ਐਗਜੈਂਪਲ ਲੈ ਲਓ ਕਿ ਸੂਈ ਜੋੜਦੀ ਆ, ਉਹਨੂੰ ਦਰਜੀ ਆਪਦੀ ਪੱਗ ਦੇ ਵਿੱਚ ਲਾ ਕੇ ਰੱਖਦਾ, ਕੈਂਚੀ ਕੱਟਦੀ ਆ, ਉਹਨੂੰ ਪੈਰਾਂ ਦੇ ਕੋਲੇ ਰੱਖਦਾ, ਜਾਣੀ ਕਿ ਉਹਨੂੰ ਥੱਲੇ ਰੱਖਦਾ। ਜਿਹੜੀ ਸੂਈ ਆ ਉਹਦਾ ਸਤਿਕਾਰ ਵੇਖੋ, ਉਹ ਜੋੜਦੀ ਆ ਉਹ ਪੱਗ ਦੇ ਵਿੱਚ। ਸੋ ਆਪਾਂ ਕਿਸੇ ਨੂੰ ਵੀ ਵੱਧ ਤੋਂ ਵੱਧ ਕੋਸ਼ਿਸ਼ ਜਿਹੜੀ ਜੋੜਨ ਦੀ ਕਰੀਏ, ਨਾ ਕਿ ਤੋੜਨ ਦੀ। ਚਾਹੇ ਤੁਹਾਡਾ ਉਹ ਮਿੱਤਰ ਆ, ਭੈਣ ਭਰਾ, ਮਾਤਾ ਪਿਤਾ ਰੁੱਸਿਆ, ਉਹਨੂੰ ਪਿਆਰ ਨਾਲ ਮਨਾਓ, ਗਲਵੱਕੜੀ ਪਾਓ, ਪਿਆਰ ਦਿਓ। ਜੇ ਕੋਈ ਗਲਤੀ ਹੋਈ ਆ ਉਹ ਤੋਂ ਮਾਫੀ ਮੰਗੋ, ਹੰਕਾਰ ਨਾ ਕਰੋ। ਸੋ ਮਿਸਤਰੀ ਨੇ ਕੀ ਆਖਿਆ ਵੀ ਸੋਚਿਆ ਜੇ ਆਪਾਂ ਇਹਨੂੰ ਕੰਧ ਕੱਢਦੇ ਹਾਂ ਤਾਂ ਦੋਨੇ ਭਰਾਵਾਂ ਦਾ ਫਰਕ ਪੈ ਜੂ। ਉਹਨੇ ਆਪਦੀ ਅਕਲ ਦਾ ਇਸਤੇਮਾਲ ਕੀਤਾ। ਉਹਨਾਂ ਦੇ ਘਰ ਦੇ ਵਿਚਾਲ ਦੀ ਇੱਕ ਖਾਲ ਲੰਘਦਾ ਸੀ। ਉਹ ਖਾਲ ਦੇ ਉੱਤੇ ਪੁਲੀ ਬਣਾਉਣ ਲੱਗ ਗਿਆ। ਜਦੋਂ ਪੁਲੀ ਬਣਾਉਣ ਲੱਗ ਗਿਆ ਤੇ ਉਹਦਾ ਛੋਟਾ ਭਰਾ ਉਹਨੂੰ ਪੁੱਛਦਾ ਮਿਸਤਰੀ ਨੂੰ, ਕਹਿੰਦਾ ਵੀ ਮਿਸਤਰੀ ਸਾਹਿਬ, ਤੁਹਾਨੂੰ ਅਸੀਂ ਕੰਧ ਕੱਢਣ ਨੂੰ ਕਿਹਾ, ਤੁਸੀਂ ਇਹ ਪੁਲੀ ਕਿਉਂ ਬਣਾਉਂਦੇ ਆ? ਉਹਨੇ ਉਹਨਾਂ ਨੂੰ ਜੋੜਨ ਵਾਸਤੇ ਜਿਹੜੀ ਸਕੀਮ ਲਾਈ, ਉਹ ਕਹਿੰਦਾ, ਭਾਈ ਸਾਹਿਬ, ਜਿਹੜਾ ਤੇਰਾ ਛੋਟਾ ਭਰਾ, ਵੱਡਾ ਭਰਾ ਵਾਹਿਗੁਰੂ, ਉਹ ਜੈ ਕਹਿੰਦਾ ਜਿਹੜਾ ਤੇਰਾ ਵੱਡਾ ਭਰਾ ਉਹ ਸਾਨੂੰ ਕਹਿ ਕੇ ਗਿਆ, ਕਹਿੰਦਾ ਵੀ ਮੇਰਾ ਛੋਟਾ ਭਰਾ ਮੈਨੂੰ ਉਹਦੇ ਬਿਨਾਂ ਸਰਦਾ ਨਹੀਂ, ਮੇਰਾ ਨਿੱਕਾ ਭਰਾ ਮੇਰੇ ਬੱਚਿਆਂ ਵਰਗਾ, ਅਤੇ ਇਸ ਪੁਲੀ ਦੇ ਉੱਤੋਂ ਦੀ ਮੈਂ ਲੰਘ ਕੇ ਉਹਨੂੰ ਮਿਲ ਕੇ ਆਇਆ ਕਰੂੰਗਾ।
ਜਦੋਂ ਸ਼ਾਮ ਪਈ, ਉਹਦਾ ਵੱਡਾ ਭਰਾ ਆਇਆ, ਉਹਨੇ ਮਿਸਤਰੀ ਨੂੰ ਪੁੱਛਿਆ ਵੀ ਤੂੰ ਆਹ ਪੁਲੀ ਕਾਹਤੋਂ ਬਣਾਈ ਆ, ਕਿਉਂ ਬਣਾਈ ਆ, ਤੈਨੂੰ ਕੰਧ ਕੱਢਣ ਨੂੰ ਕਿਹਾ ਸੀ। ਉਹ ਕਹਿੰਦਾ ਜੀ ਮੈਨੂੰ ਤੁਹਾਡੇ ਛੋਟੇ ਭਰਾ ਨੇ ਕਿਹਾ ਵੀ ਮੇਰਾ ਵੱਡਾ ਭਰਾ ਮੇਰੇ ਪਿਓ ਸਮਾਨ ਆ, ਜਦੋਂ ਦਾ ਮੇਰਾ ਮਾਂ ਪਿਓ ਇਸ ਦੁਨੀਆ ਤੋਂ ਗਿਆ ਉਦੋਂ ਬਾਅਦ ਮੈਨੂੰ ਇਹਨੇ ਆਪਦੇ ਬੱਚਿਆਂ ਵਾਂਗੂ ਪਾਲਿਆ, ਮੈਨੂੰ ਆਪਦੇ ਵੱਡੇ ਭਰਾ ਬਿਨਾਂ ਨਹੀਂ ਸਰਨਾ। ਸੋ ਉਹਨਾਂ ਦੇ ਅੰਦਰ ਦੋਨਾਂ ਦੇ ਉਹਨੇ ਇੱਕ ਪਿਆਰ ਅਹਿਸਾਸ ਕਰਵਾਇਆ। ਤਾਂ ਉਦੋਂ ਬਾਅਦ ਉਹ ਕਹਿੰਦੇ ਵੀ ਮਿਸਤਰੀ ਸਾਹਿਬ, ਗੱਲ ਤੇਰੀ ਜਮਾਂ ਜਾਇਜ਼ ਆ, ਇਹ ਕੰਧ ਨਾ ਕੱਢੀ। ਸੋ ਕਿਸੇ ਨੂੰ ਤੋੜਨ ਦੀ ਬਜਾਏ ਸਾਨੂੰ ਜੋੜਨਾ ਚਾਹੀਦਾ। ਸਿੱਖਿਆ ਸਾਨੂੰ ਇਹੀ ਮਿਲਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।